ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ।
ਅੱਜ ਸਾਡਾ ਜਿਹੜਾ ਐਸਸੀ ਸਮਾਜ ਆ, ਜੋ ਗ੍ਰਹਿ ਮੰਤਰੀ ਇਸ ਦੇਸ਼ ਦਾ, ਉਹਨੇ ਲੋਕ ਸਭਾ ਵਿੱਚ ਇੱਕ ਬੋਲਿਆ ਸੀ, ਤੁਸੀਂ ਅਮਰੀਕਾ ਅਮਰੀਕਾ ਲਾਈ ਆ। ਉਹ ਬਾਬਾ ਸਾਹਿਬ ਸਾਡਾ ਇੱਕ ਇੱਦਾਂ ਦਾ ਰਹਿਬਰ ਆ, ਸਾਡੇ ਵਾਸਤੇ ਉਹ ਭਗਵਾਨ ਆ, ਜਿਨ੍ਹਾਂ ਨੇ ਸਾਡੇ ਐਸਸੀ ਪਰਿਵਾਰਾਂ ਦਾ ਜਿਹੜਾ ਸਾਨੂੰ ਸਾਡੀ ਜੇ ਜਿਉਣ ਦੀ ਜ਼ਿੰਦਗੀ ਦਿੱਤੀ ਆ। ਵੈਸੇ ਤੇ ਬਾਬਾ ਸਾਹਿਬ ਸਾਰੇ ਸਮਾਜ ਦਾ ਆ, ਭਾਵੇਂ ਕਿ ਜਨਰਲ ਕੈਟਾਗਰੀ ਆ, ਭਾਵੇਂ ਕਿ ਐਸਸੀ ਆ, ਸਭ ਦਾ ਆ, ਸਭ ਨੂੰ ਅਧਿਕਾਰ ਦਿੱਤਾ ਆ। ਪਰ ਜੋ ਅੱਜ ਅਸੀਂ ਮਨੁਸਮ੍ਰਿਤੀ ਸਾੜੀ ਆ, ਬਾਬਾ ਸਾਹਿਬ ਕਈ ਸਾਲ ਪਹਿਲਾਂ ਹੀ ਸਾੜਤੀ ਸੀ। ਅੱਜ ਅਸੀਂ ਮੁਕਤਸਰ ਵਿੱਚ ਜਿਹੜੀ ਆ ਇਹ ਮਨੁਸਮ੍ਰਿਤੀ ਸਾੜੀ ਆ, ਇਹ ਬੀਜੇਪੀ ਸਰਕਾਰ ਦੇ ਵਿਰੁੱਧ ਆ। ਸਰਕਾਰ ਸਾਡੇ ਐਸਸੀਆਂ ਦੇ ਵਿਰੁੱਧ ਬੀਜੇਪੀ ਸਰਕਾਰ, ਕਿਉਂਕਿ ਅਸੀਂ ਰਾਸ਼ਟਰਪਤੀ ਨੂੰ ਮੰਗ ਕਰਦੇ ਆ ਕਿ ਜਿਹੜਾ ਅਮਿਤ ਸ਼ਾਹ ਗ੍ਰਹਿ ਮੰਤਰੀ ਦੇਸ਼ ਦਾ, ਇਹਨੂੰ ਅਹੁਦੇ ਤੋਂ ਹਟਾਇਆ ਜਾਵੇ, ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਵਿਰੋਧ ਦੀ ਆਵਾਜ਼ ਉੱਠੀ ਆ। ਅਗਰ ਅਮਿਤ ਸ਼ਾਹ ਜੇ ਮਾਫੀ ਨਹੀਂ ਮੰਗਦੇ ਤਾਂ ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਅਮਿਤ ਸ਼ਾਹ ਨੂੰ ਜਿਹੜਾ ਸਾਡੇ ਸਮਾਜ ਦੇ ਘੁੱਟਨੇ ਇਹ ਟੇਕਣੇ ਪੈਣੇ ਆ। ਅਸੀਂ 2 ਅਪ੍ਰੈਲ ਨੂੰ ਜਾਂ ਇਕੱਠ ਕੀਤਾ ਸੀਗਾ, ਜਿਹੜਾ ਸਾਡਾ ਸੰਵਿਧਾਨ ਨੂੰ ਐਸਸੀ ਐਕਟ ਨੂੰ ਕਮਜ਼ੋਰ ਕੀਤਾ ਸੀਗਾ। ਕੋਈ ਇਹ ਕਾਂਗਰਸ ਪਾਰਟੀ ਇਕੱਲਾ ਨਹੀਂ ਹੈ, ਸਾਡੇ ਜਿੰਨਾ ਦੇਸ਼ ਵਿੱਚ ਵਸਦੇ ਸਾਡੇ ਐਸਸੀ ਸਭ ਦਾ ਬਾਬਾ ਸਾਹਿਬ ਆ। ਜੇ ਉਸਨੇ ਨਾ ਮਾਫੀ ਮੰਗੀ ਤਾਂ ਅਸੀਂ ਕਾਲ ਕਰਾਂਗੇ, ਮੀਟਿੰਗਾਂ ਕਰਕੇ ਪੂਰਾ ਭਾਰਤ ਵਿੱਚ ਬੰਦ ਕਰਾਂਗੇ। 2 ਅਪ੍ਰੈਲ ਤੋਂ ਬਾਅਦ ਭਾਰਤ ਬੰਦ ਕਰਾਂਗੇ।
ਜਿਵੇਂ ਦਲਿਤ ਸਮਾਜ ਅਲੱਗ-ਅਲੱਗ ਮੰਨ ਲਓ ਪੜਾਵਾਂ ਤੇ ਜਾ ਕੇ ਜਿਵੇਂ ਰੋਸ ਮੁਜ਼ਾਹਰੇ ਕਰ ਰਹੇ, ਕੀ ਏਕਤਾ ਦੇ ਇਕੱਠੇ ਹੋਣ ਦੀ ਕੀ ਅਪੀਲ ਕਰਨਾ ਚਾਹੁੰਦੇ ਆ?
ਅਸੀਂ ਸਭ ਨੂੰ ਅਪੀਲ ਕਰਦੇ ਹਾਂ, ਭਾਵੇਂ ਉਹ ਕਿਸੇ ਬਹੁਜਨ ਸਮਾਜ ਪਾਰਟੀ ਆ, ਭਾਵੇਂ ਕਾਂਗਰਸ ਪਾਰਟੀ ਆ, ਭਾਵੇਂ ਸਾਡੇ ਐਸਸੀ ਜਥੇਬੰਦੀਆਂ ਆ, ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋਵਾਂਗੇ। ਉਹ ਮੀਟਿੰਗ ਕਰਕੇ ਅਸੀਂ ਭਾਰਤ ਕਾਲ ਬੰਦ ਕਰਨ ਦੀ ਕਾਲ ਵੀ ਦੇ ਸਕਦੇ ਜੇ ਅੰਮ੍ਰਿਤਸਰ ਦੇ ਮਾਫੀ ਨਾ ਮੰਗੀ ਤਾਂ।
ਦੇ ਵਿੱਚ ਆਮ ਹੀ ਪ੍ਰਚਲਿਤ ਗੱਲ ਹੈ, ਨਾਰੀ, ਢੋਰ, ਸ਼ੂਦਰ तीਨੋਂ ਭਟਕਣ ਕੇ ਅਧਿਕਾਰੀ, ਜਦ ਕਿ ਭਗਵਾਨ ਵਾਲਮੀਕੀ ਰਾਮਾਇਣ ਇਹ ਕਹਿੰਦੀ ਹੈ, ਜਨਨੀ ਔਰ ਜਨਮ ਭੂਮੀ ਸਵਰਗ ਸੇ ਬੜ੍ਹਕਰ। ਕਿੰਨਾ ਅੰਤਰ ਹੈ ਦੋਨਾਂ ਗੱਲਾਂ ਦੇ ਵਿੱਚ। ਸੋ ਸਾਡਾ ਜਿਹੜਾ ਭਾਰਤੀ ਸੰਵਿਧਾਨ ਹੈ, ਜੋ ਉਸ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਹੈ, ਸਾਡਾ ਸੰਵਿਧਾਨ ਹਰੇਕ ਜਾਤੀ ਨੂੰ, ਭਾਰਤ ਦੇ ਅੰਦਰ ਜਨਮੀ ਧੀ ਨੂੰ, ਭੈਣ ਨੂੰ, ਮਾਂ ਨੂੰ, ਸਭ ਨੂੰ ਬਰਾਬਰ ਦੇ ਅਧਿਕਾਰ ਦਿੰਦਾ ਹੈ। ਹਰੇਕ ਬੰਦੇ ਲਈ ਇੱਕੋ ਜਿਹਾ ਜਿਹੜਾ ਹੈਗਾ ਸੰਵਿਧਾਨ ਹੈ ਤੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਹੈ ਜਿਹੜਾ ਉਹ ਸੰਵਿਧਾਨ ਦਿੰਦਾ। ਅਸੀਂ ਸੰਵਿਧਾਨ ਨੂੰ ਮੰਨਦੇ ਹਾਂ, ਮਨੂ ਸਮ੍ਰਿਤੀ ਨੂੰ ਨਹੀਂ।
ਤੁਹਾਨੂੰ ਕੀ ਲੱਗਦਾ, ਜਿਵੇਂ ਰੋਸ ਮੁਜ਼ਾਹਰਾ ਚੱਲ ਰਿਹਾ ਆ, ਦਿਨ ਪਰ ਦਿਨ ਜਿਵੇਂ ਰੋਸ ਵੱਧ ਰਿਹਾ ਹੈ ਦਲਿਤਾਂ 'ਚ, ਅਮਿਤ ਸ਼ਾਹ ਕਿਤੇ ਮਾਫੀ ਮੰਗਣ ਦੇ ਕਾਬਲ ਆਊਗਾ ਤਾਂ?
ਜੇ ਨਾ ਆਊਗਾ ਜੀ ਤੇ ਅਸੀਂ ਜਿਹੜਾ ਸੰਘਰਸ਼ ਹੈ, ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਦਿਨ ਬ ਦਿਨ ਵੱਧਦਾ ਹੀ ਜਾਏਗਾ।
ਜਿਵੇਂ ਦਲਿਤ ਸਮਾਜ ਘੱਟ ਉੱਠ ਰਿਹਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਜਦੋਂ ਇਹ ਸਾਡਾ ਸੁਨੇਹਾ ਅਸੀਂ ਘਰ ਘਰ ਤੱਕ ਲੈ ਕੇ ਜਾਵਾਂਗੇ, ਜੇ ਕੋਈ ਸਾਡੇ ਰੱਬ ਤੋਂ ਘੱਟ ਨਹੀਂ, ਰੱਬ ਹੈ, ਸਾਡੇ ਦਲਿਤਾਂ ਦੇ ਰੱਬ ਹੈ, ਭਾਰਤ ਦੇ ਅੰਦਰ ਜੰਮੀ ਹਰ ਉਹ ਔਰਤ ਦਾ ਰੱਬ ਹੈ ਜਿਹਨੂੰ ਬਰਾਬਰ ਦੇ ਅਧਿਕਾਰ ਲੈ ਕੇ ਦਿੱਤੇ ਉਹ ਡਾਕਟਰ ਭੀਮ ਰਾਓ ਅੰਬੇਦਕਰ ਨੇ ਭਾਰਤੀ ਸੰਵਿਧਾਨ ਦੇ ਰਾਹੀਂ। ਮਨੂ ਸਮ੍ਰਿਤੀ ਜਿਹੜੀ ਆ, ਦਾਸੀ ਪ੍ਰਥਾ, ਜਿਹੜੀ ਕੁੜੀ ਨੂੰ ਜੇ ਉਹਦਾ ਪਤੀ ਮਰ ਜਾਂਦਾ, ਵਿਧਵਾ ਹੋ ਜਾਂਦੀ ਸੀ, ਸਤੀ ਪ੍ਰਥਾ ਉਹ ਬੰਦ ਕੀਤੀ ਤੇ ਜਿਹਦੇ ਨਾਲ ਕੀ ਹੈ, ਪਤਨੀ ਕੁੜੀ ਹਰ ਔਰਤ ਨੂੰ ਜਿਹੜੀ ਆਪਦੀ ਮਾਂ ਪਿਓ ਦੀ ਜਾਇਦਾਦ ਦੇ ਵਿੱਚੋਂ ਹਿੱਸੇਦਾਰ ਦਾ ਜਿਹੜਾ ਬਣਾਇਆ, ਉਹ ਭਾਰਤੀ ਸੰਵਿਧਾਨ ਨੇ ਬਣਾਇਆ, ਉਹ ਜੋ ਕਿ ਬਿਲਕੁਲ ਵਧੀਆ ਹੈ, ਚੰਗਾ ਹੈ। ਔਰ ਅੱਜ ਤੱਕ 70 ਸਾਲਾਂ ਤੋਂ ਜੋ ਸਰਕਾਰ ਜੋ ਇੱਥੋਂ ਭਾਰਤ ਦਾ ਸਭ ਤੋਂ ਵੱਡਾ ਲੋਕਤੰਤਰ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਇੱਕ ਸੰਵਿਧਾਨ ਦੇ ਵਿੱਚ ਸਮੋਇਆ ਹੋਇਆ ਹੈ ਔਰ ਬੜੇ ਵਧੀਆ ਢੰਗ ਨਾਲ ਚੱਲ ਰਹੀ। ਪਰ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ, ਇਹ ਭਾਰਤੀ ਸੰਵਿਧਾਨ ਨੂੰ ਤੋੜਨ ਦੀ, ਮਰੋੜਨ ਦੀਆਂ ਗੱਲਾਂ ਕਰਦੀ ਹੈ। ਇਹ ਦਲਿਤ ਵਿਰੋਧੀ ਸਰਕਾਰ ਹੈ। ਅਸੀਂ ਰਾਸ਼ਟਰਪਤੀ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੋ ਅਮਿਤ ਸ਼ਾਹ ਨੇ ਸਾਡੇ ਰਹਿਬਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਅਪਸ਼ਬਦ ਬੋਲੇ ਹੈ, ਉਹਨਾਂ ਦੀ ਸ਼ਾਨ ਦੇ ਖਿਲਾਫ ਇਹ ਜਿਹੜਾ ਬੋਲਿਆ ਹੈਗਾ, ਇਹਦੇ ਤੇ ਸਾਡਾ ਸੰਘਰਸ਼ ਵੱਧਦਾ ਹੀ ਜਾਣਾ, ਦਿਨ ਬ ਦਿਨ ਵਧੇਗਾ, ਹੋਰ ਵਧੇਗਾ। ਜੇ ਅਮਿਤ ਸ਼ਾਹ ਨੇ ਮਾਫੀ ਨਾ ਮੰਗੀ ਤੇ ਬੀਜੇਪੀ ਨੇ ਜਾਂ ਰਾਸ਼ਟਰਪਤੀ ਨੇ ਉਹਨਾਂ ਨੇ ਕੋਈ ਕਾਰਵਾਈ ਬਣਦੀ ਨਹੀਂ ਕੀਤੀ ਤਾਂ।
ਜਿਵੇਂ ਅਕਸਰ ਹੀ ਦਿਨਾਂ 'ਚ ਵੇਖਿਆ ਕਰਦੀ ਹੈ ਕਿ ਕਾਂਗਰਸ ਪਾਰਟੀ ਇਸ ਮੁੱਦੇ ਨੂੰ ਲੈ ਕੇ ਜ਼ਿਆਦਾ ਜ਼ਿਆਦਾ ਕਰ ਰਹੀ, ਹੋਰ ਵੀ ਕੋਈ ਇਸ ਤਰ੍ਹਾਂ ਦੀ ਜਥੇਬੰਦੀਆਂ
ਨਹੀਂ ਜੀ, ਇਹ ਸਾਰੀਆਂ ਜਥੇਬੰਦੀਆਂ। ਕੱਲ ਬੀਐਸਪੀ, ਕੱਲ ਵੀ ਅਸੀਂ ਰੋਸ ਮਾਰਚ ਕੀਤਾ ਸੀ, ਉਹਦੇ ਵਿੱਚ ਸਾਰੀਆਂ ਘੱਟੋ ਘੱਟ ਪੰਜ ਜਿਹੜੀਆਂ ਪਾਰਟੀਆਂ ਔਰ ਜਥੇਬੰਦੀਆਂ ਨੇ ਵੱਖ-ਵੱਖ ਗਰੁੱਪਾਂ ਦੇ ਵਿੱਚ ਜਾ ਕੇ, ਜਿਨ੍ਹਾਂ ਦੇ ਵਿੱਚ ਸਾਰਿਆਂ ਦੀ ਕਿਸੇ ਦੀ 400 ਦੀ ਗਿਣਤੀ ਸੀ, ਕਿਸੇ ਦੀ 300, 250, 400, 500 ਦੀ ਗਿਣਤੀ ਦੇ ਵਿੱਚ, ਜੇ ਇਹ ਨਾ ਹੁਣ ਅਲੱਗ-ਅਲੱਗ ਕੀਤਾ, ਜੇ ਇਹ ਲੋਕ ਸਾਰੇ ਭਾਰਤ ਦੇ ਅੰਦਰ ਦਲਿਤ 34 ਕਰੋੜ, 64 ਕਰੋੜ, ਸੌਰੀ, 64 ਕਰੋੜ ਲੋਕ ਹੈ, ਜੇ ਇਸ ਤੇ ਗੱਲ ਤੇ ਨਾ ਹੋਈ ਤੇ ਸੜਕਾਂ ਤੇ ਉਤਰਨਗੇ ਹੀ ਉਤਰਨਗੇ, ਇਹਨੂੰ ਕੋਈ ਨਹੀਂ ਰੋਕ ਸਕਦਾ।
ਕੋਈ ਹੋਰ ਬੋਲ ਦੂਗਾ।